ਹਾਂਜੀ ਡਾਕਟਰ ਸਾਹਿਬ, ਅੱਜ ਖਵਾਜਾ ਖਿਜ਼ਰ ਵਲੀ ਦੇ ਦਰਬਾਰ ਤੇ ਮੇਲਾ, ਉੱਥੇ ਪਹੁੰਚੇ ਹੋ, ਅੱਜ ਹਾਜ਼ਰੀ ਲਵਾਈ ਆ ਤੁਸੀਂ, ਤੇ ਬਾਬਾ ਜੀ ਦਾ ਤੁਸੀਂ ਇਤਿਹਾਸ ਵੀ ਦੱਸਿਆ ਤੇ ਜੋ ਉਹਨਾਂ ਦੀਆਂ ਸਿੱਖਿਆਵਾਂ ਉਹ ਵੀ ਤੁਸੀਂ ਦੱਸਿਆ ਅੱਜ। ਤੇ ਪੰਜਾਬ ਦੇ ਵਿੱਚ ਪਿਛਲੇ ਦਿਨੀਂ ਹੜ੍ਹ ਆਏ, ਕਾਫੀ ਨੁਕਸਾਨ ਵੀ ਹੋਇਆ, ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ ਜੀ ਉੱਥੇ, ਉਹਦੇ ਬਾਰੇ ਵੀ ਦੱਸੋ।
ਸਾਰੀਆਂ ਤਾਰੀਫਾਂ ਉਸ ਸੱਚੇ ਸਾਜਨਹਾਰ ਰੱਬ ਲਈ ਹਨ, ਜਿਹੜਾ ਸਾਰੇ ਜੱਗ ਦਾ ਸਾਜਨਹਾਰ ਤੇ ਪਾਲਣਹਾਰ ਹੈ। जीना तो है उसी का जिसने ये राज़ जाना, है काम आदमी का औरों के काम आना। ਤੇ ਪਿਛਲੇ ਦਿਨੀਂ ਜਦੋਂ ਪੰਜਾਬ 'ਚ ਹੜ੍ਹ ਆਏ ਨੇ, ਤਾਂ ਇਨਸਾਨ ਹੀ ਨਹੀਂ ਬਲਕਿ ਪਸ਼ੂ ਵੀ ਉਹਦੇ ਕਹਿਰ ਨਾਲ ਜੂਝ ਰਹੇ ਨੇ, ਜੂਝ ਰਹੇ ਤੇ ਬਹੁਤ ਸਾਰਾ ਸਾਡਾ ਪੰਜਾਬ ਦਾ ਨੁਕਸਾਨ ਹੋਇਆ। ਲੇਕਿਨ ਜਿੱਥੇ ਇੱਕ ਪਾਸੇ ਪਾਣੀ ਦੇ ਹੜ੍ਹ ਆਏ ਪੰਜਾਬ 'ਚ, ਉੱਥੇ ਹੀ ਦੂਸਰੇ ਪਾਸੇ ਰਾਸ਼ਨ ਦੇ ਹੜ੍ਹ ਥੇ, ਤੇ ਤੀਜਾ ਜਿਹੜਾ ਹੜ੍ਹ ਆਇਆ ਸੀ, ਉਹ ਮੁਹੱਬਤਾਂ ਦਾ ਹੜ੍ਹ ਆਇਆ ਸੀ। ਜਿਹੜਾ ਇਹ ਚੀਜ਼ ਦੇਖਣ ਨੂੰ ਮਿਲੀ ਹੈ ਨਾ, ਜਿਹੜੇ ਵਿਛੜੇ ਹੋਏ ਲੋਕ ਥੇ, ਜਿਵੇਂ ਦੋ ਭਰਾ, ਉਹ ਫਿਰ ਤੋਂ ਇਕੱਠੇ ਹੋਏ ਨੇ। ਮੈਂ ਦੇਖਿਆ ਉੱਥੇ ਵੀ ਬਾਬੇ ਨਾਨਕ ਦੇ ਵਾਰਸ ਤੇ ਭਾਈ ਮਰਦਾਨੇ ਦੇ ਵਾਰਸ ਮਿਲ ਕੇ ਗਲਵੱਕੜੀਆਂ ਪਾ ਰਹੇ ਥੇ। ਮੈਨੂੰ ਐਦਾਂ ਲੱਗਦਾ ਸੀ ਜਿਵੇਂ 47 ਤੋਂ ਪਹਿਲਾਂ ਦਾ ਪੰਜਾਬ ਪਰਤ ਆਇਆ ਹੋਵੇ। ਔਰ ਉਹੀ ਮੁਹੱਬਤਾਂ ਜਿਸ ਨੂੰ ਵਾਰਾਂ ਭਾਈ ਗੁਰਦਾਸ, ਵਾਰ ਪਹਿਲੀ ਪੌੜੀ 35 ਤੇ ਭਾਈ ਗੁਰਦਾਸ ਨੇ ਬਿਆਨ ਕੀਤਾ ਹੈ, ਵਰਣਨ ਕੀਤਾ ਹੈ, ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਆਸਤਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਕਿਉਂਕਿ ਪੰਜਾਬ ਤੇ ਇੱਕ ਅਜਿਹਾ ਸੂਬਾ ਹੈ ਜਿਹੜਾ ਪੂਰੇ ਸੰਸਾਰ ਜਿੱਥੇ ਭੀੜ ਪੈਂਦੀ ਹੈ ਪਹੁੰਚਦਾ ਹੈ। ਅੱਜ ਪੰਜਾਬ ਤੇ ਇਹ ਮੁਸੀਬਤ ਆਈ ਸੀ ਤਾਂ ਪੰਜਾਬੀ ਤਾਂ ਨਜਿੱਠ ਹੀ ਲੈਣਗੇ, ਪਰ ਸਾਨੂੰ ਇਹ ਦੇਖਣ ਨੂੰ ਮੌਕਾ ਮਿਲਿਆ ਵੀ ਕੌਣ ਸਾਡੇ ਨੇ ਤੇ ਕੌਣ ਬੇਗਾਨੇ ਨੇ, ਕੌਣ ਸਾਡੇ ਲਈ ਖੜ੍ਹੇ ਹੋਏ ਨੇ ਤੇ ਕੌਣ ਨਹੀਂ ਖੜ੍ਹੇ ਹੋਏ। ਕਿਉਂਕਿ ਪੰਜਾਬ ਜਿਹੜਾ ਪੰਜਾਬੀ ਹੈ ਨਾ, ਉਹ ਰੱਬ ਤੋਂ ਇਲਾਵਾ ਕਿਸੇ ਤੋਂ ਨਹੀਂ ਮੰਗਦਾ। ਉਹ ਤਾਂ ਵੰਡਦਾ ਹੈ, ਮੰਗਦਾ ਨਹੀਂ ਹੈ ਕਿਤੋਂ, ਵੰਡਦਾ ਹੈ। ਵੰਡਣ ਵਾਲੇ ਤੋਂ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ ਹੈ। ਤੇ ਅੱਜ ਇਸ ਦੁੱਖ ਦੀ ਘੜੀ 'ਚ ਜਿਹੜੇ ਲੋਕ ਵੀ, ਖਾਸ ਤੌਰ ਤੇ ਮੈਂ ਮੁਸਲਿਮ ਹੋਣ ਦੇ ਨਾਤੇ ਉਸ ਮੁਸਲਿਮ ਭਾਈਚਾਰੇ ਦਾ ਬੜਾ ਧੰਨਵਾਦੀ ਹਾਂ, ਜਿਹੜਾ ਪੰਜਾਬ ਤੋਂ ਇਲਾਵਾ ਵੀ ਰਾਜਸਥਾਨ ਤੋਂ, ਹਰਿਆਣੇ ਤੋਂ, ਮੇਵਾਤ ਤੋਂ, ਦਿੱਲੀ ਤੋਂ ਤੇ ਹਰਿਆਣੇ ਤੋਂ ਆਦਿ ਤੋਂ ਆ ਕੇ ਇਸ ਦੁੱਖ ਦੀ ਘੜੀ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ ਹੈ ਤੇ ਹਰ ਤਰ੍ਹਾਂ ਦੀ ਜਿਹੜੀ ਲੋੜ ਸੀ, ਸਮਾਨ ਸੀ, ਉਹ ਸਾਡੇ ਉਹਨਾਂ ਪੰਜਾਬੀ ਭੈਣ ਭਰਾਵਾਂ ਨੂੰ ਜਿਹੜੇ ਇਸ ਹੜ੍ਹਾਂ ਦੀ ਮਾਰ ਨਾਲ ਜੂਝ ਰਹੇ ਤੇ ਉਹਨਾਂ ਤੱਕ ਪਹੁੰਚਾਉਣ ਦਾ ਯਤਨ ਕੀਤਾ ਹੈ। ਅਸੀਂ ਬਹੁਤ ਹੀ ਧੰਨਵਾਦੀ ਹਾਂ ਉਹਨਾਂ ਦੇ।
ਜੀ, ਜਿਸ ਤਰ੍ਹਾਂ ਜਿਵੇਂ ਆਪਾਂ ਦੇਖਿਆ ਕਿ ਜਿਹੜੇ ਇੰਡੀਆ ਤੇ ਪਾਕਿਸਤਾਨ ਦੇ ਮੈਚ ਤਾਂ ਹੋ ਸਕਦੇ ਆ, ਪਰ ਜਿਹੜਾ ਇੱਕ ਸਿੱਖ ਆ, ਉਹ ਗੁਰੂ ਘਰ ਜਾ ਕੇ ਗੁਰਪੁਰਬ ਤੇ ਗੁਰੂ ਦੇ ਦਰਸ਼ਨ ਨਹੀਂ ਕਰ ਸਕਦਾ। ਕਿਤੇ ਨਾ ਕਿਤੇ ਜਿਹੜੀਆਂ ਸਰਹੱਦਾਂ ਵਿਚਕਾਰ ਆ ਚੁੱਕੀਆਂ ਨੇ ਇਸ ਸਮੇਂ, ਕਿ ਜਿਹੜਾ ਹੜ੍ਹ ਆਏ ਨੇ, ਉਹਨੇ ਤਾਂ ਸਰਹੱਦਾਂ ਵੀ ਸਾਰੀਆਂ ਖੋਲ੍ਹਤੀਆਂ ਕਿਤੇ ਨਾ ਕਿਤੇ। ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਸਿਆਸੀ ਜਿਹੜਾ ਰਾਜਨੀਤੀ ਹੋ ਰਹੀ ਹੈ ਇਹਦੇ ਤੇ, ਉਹਦੇ ਬਾਰੇ?
उनका जो काम है वो अहले सियासत जाने, उनका जो काम है वो अहले सियासत जाने। मेरा पैगाम मोहब्बत है जहाँ तक पहुँचे। ਸਿਆਸੀ ਲੋਕਾਂ ਦਾ ਹੁੰਦਾ ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ, ਇਲਾਕੇ ਦੇ ਨਾਮ ਤੇ ਲੋਕਾਂ ਨੂੰ ਲੜਾਉਣਾ।
ਤੇ ਆਪਣੀ ਕੁਰਸੀ ਨੂੰ ਹਾਸਲ ਕਰਨਾ। ਪਰ ਇਨਸਾਨ ਹੋਣ ਦੇ ਨਾਤੇ ਮੈਂ ਤੁਹਾਡੇ ਬਹੁਤ ਅੱਛਾ ਸਵਾਲ ਕੀਤਾ। ਜਦੋਂ ਅਸੀਂ ਪਿਛਲੇ ਦਿਨਾਂ 'ਚ ਫਾਜ਼ਿਲਕਾ ਗਏ ਤਾਂ ਅਸੀਂ ਬੋਟ 'ਚ ਰਾਸ਼ਨ ਵੰਡ ਰਹੇ ਤੇ ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਕਿੱਥੇ ਇੰਡੀਆ ਦਾ ਬਾਰਡਰ ਹੈ ਤੇ ਕਿੱਥੇ ਪਾਕਿਸਤਾਨ ਦਾ ਬਾਰਡਰ ਹੈ। ਮੈਨੂੰ ਦਿਖਾਇਆ, ਕਹਿੰਦੇ ਆ ਇਸ ਤੋਂ ਪਰਲੇ ਪਾਸੇ ਪਾਕਿਸਤਾਨ ਦੀ ਸਰਹੱਦ ਸ਼ੁਰੂ ਹੁੰਦੀ ਹੈ, ਇੱਧਰ ਅਸੀਂ ਇੰਡੀਆ 'ਚ ਹਾਂ। ਯਾਨੀ ਕਿ ਦੇਖੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਕਿਹਾ ਗਿਆ ਗੁਰਬਾਣੀ 'ਚ ਅੰਗ 'ਚ, ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਅੰਗ 611 ਤੇ, "ਏਕ ਪਿਤਾ ਏਕਸ ਕੇ ਹਮ ਬਾਰਿਕ।" ਤੇ ਜੇ ਅਸੀਂ ਉਹਦੇ ਇੱਕ ਰੱਬ ਦੇ ਬੰਦੇ ਹਾਂ, ਫਿਰ ਸਾਡੇ 'ਚ ਦੀਵਾਰਾਂ ਤਾਂ ਹੋਣੀਆਂ ਨਹੀਂ ਚਾਹੀਦੀਆਂ ਘੱਟੋ ਘੱਟ ਇਸ ਨਾਮ ਤੇ ਲੈ ਕੇ, ਕਿਉਂਕਿ ਮਾਨਸ ਕੀ ਜ਼ਾਤ ਸਭੈ ਏਕੇ ਪਹਿਚਾਨਬੋ। ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ, ਅਲ ਹੁਜਰਾਤ, ਆਇਤ ਨੰਬਰ 13, "ਯਾ ਅਯੁਹਨ ਨਾਸੁ ਇੰਨਾ ਖਲਕਨਾਕੁਮ ਮਿਨ ਜ਼ਕਰਿਨ ਵ ਉਨਸਾ।" ਹੇ ਲੋਕੋ, ਹੇ ਇਨਸਾਨੋ, ਪਰਮਾਤਮਾ ਦਾ ਫਰਮਾਨਾ ਹੈ, ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਆਦਮੀ ਤੇ ਇੱਕ ਔਰਤ ਤੋਂ ਪੈਦਾ ਕੀਤਾ ਹੈ। ਦੂਜੇ ਸ਼ਬਦਾਂ, ਸਾਡੇ ਸਾਰੇ ਮੁੱਢਲੇ ਮਾਂ ਬਾਪ ਇੱਕ ਨੇ। ਇਸ ਲਈ ਸੰਸਾਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਕੌਮ, ਧਰਮ ਜਾਂ ਇਲਾਕੇ ਨਾਲ ਸੰਬੰਧ ਰੱਖਦੇ ਨੇ, ਇੱਕ ਰੱਬ ਦੇ ਬੰਦੇ, ਇੱਕ ਮੁੱਢਲੇ ਮਾਂ ਬਾਪ ਦੀ ਔਲਾਦ ਤੇ ਆਪਸ ਵਿੱਚ ਭਰਾ ਭਰਾ ਨੇ। ਸਾਡੇ ਤਾਂ ਕੋਈ ਫਰਕ ਨਹੀਂ ਹੈ। ਇਹ ਫਰਕ ਤਾਂ ਸਿਆਸਤਦਾਨਾਂ ਨੇ ਪਾਇਆ ਹੈ ਆਪਣੀ ਕੁਰਸੀ ਲਈ। ਤੇ ਬੜੇ ਅਫਸੋਸ ਦੀ ਬਾਤ ਹੈ ਕਿ ਸਾਨੂੰ ਵੰਡਿਆ ਜਾ ਰਿਹਾ ਹੈ, ਜਦ ਕਿ ਅਸੀਂ ਸਾਰੇ ਇੱਕ ਹਾਂ। ਅਸੀਂ ਤਾਂ ਆਪਣੇ ਗੁਰੂ ਸਾਹਿਬਾਨਾਂ ਦੀ, ਆਪਣੇ ਬਜ਼ੁਰਗਾਂ ਦੀ, ਆਪਣੇ ਜਿਹੜੇ ਉਹਨਾਂ ਦੀ ਬਾਣੀ ਨੂੰ ਦੇਖਦੇ ਹੋਏ ਚੱਲਦੇ ਹਾਂ। ਉੱਥੇ ਤਾਂ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਕਿਹਾ ਗਿਆ। ਉੱਥੇ ਕਿਹਾ ਗਿਆ, "ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।" ਉੱਥੇ ਤਾਂ ਇਨਸਾਨੀਅਤ ਨਾਲ ਮੁਹੱਬਤ ਕਰਨ ਦੀ ਗੱਲ ਕਹੀ ਗਈ ਹੈ, ਤੋੜਨ ਦੀ ਗੱਲ ਨਹੀਂ ਕਹੀ ਗਈ। ਧਰਮ ਤੋੜਦਾ ਨਹੀਂ ਹੈ, ਧਰਮ ਜੋੜਦਾ ਹੈ। ਧਰਮ ਪਿਆਰ ਸਿਖਾਉਂਦਾ ਹੈ, ਨਫ਼ਰਤ ਨਹੀਂ ਸਿਖਾਉਂਦਾ।
ਪਾਕਿਸਤਾਨ ਦੇ ਇੱਕ ਮੁੱਖ ਮੰਤਰੀ ਨੇ ਕਿਹਾ ਕਿ ਜਿਹੜੇ ਗੁਰੂ ਘਰ ਦੇ ਵਿੱਚ ਜਿੱਥੇ ਪਾਣੀ ਆ ਗਿਆ, ਪਹਿਲਾਂ ਉੱਥੋਂ ਪਾਣੀ ਕੱਢਿਆ ਜਾਊ, ਬਾਅਦ ਵਿੱਚ ਬਾਕੀ ਜਿਹੜਾ ਦੇਖਿਆ ਜਾਊ।
ਨਹੀਂ, ਇਹ ਦੇਖੋ, ਪਹਿਲਾਂ ਅਸੀਂ ਇਨਸਾਨ ਹਾਂ। ਇਹ ਜ਼ਰੂਰੀ ਹੈ ਇੱਕ ਇਨਸਾਨ ਹੋਣ ਦੇ ਨਾਤੇ ਅਸੀਂ ਹਰ ਧਰਮ ਸਥਾਨ ਦੀ ਆਦਰ ਸਤਿਕਾਰ ਕਰੀਏ। ਤੇ ਜੇ ਨਹੀਂ ਕਰਦੇ, ਫਿਰ ਅਸੀਂ ਇਨਸਾਨ ਹੀ ਨਹੀਂ ਹਾਂ, ਕਿਉਂਕਿ ਜੇ ਇਨਸਾਨ ਨਹੀਂ ਹੈ ਤਾਂ ਫਿਰ ਅਸੀਂ ਧਾਰਮਿਕ ਵੀ ਨਹੀਂ ਹੋ ਸਕਦੇ, ਕਿਉਂਕਿ ਧਰਮ ਦੇ ਸਿਲੇਬਸ ਦਾ ਜਿਹੜਾ ਪਹਿਲਾ ਪਾਠ ਹੈ, ਉਹ ਇਨਸਾਨੀਅਤ ਹੈ। ਉਦਾਹਰਨ ਵਜੋਂ ਇੱਕ ਬੰਦਾ ਜਿਹਨੇ ਬੀਏ ਪਾਸ ਨਾ ਕੀਤੀ ਹੋਵੇ, ਐਮਏ ਪਾਸ ਕਰਨ ਲਈ ਬੀਏ ਪਾਸ ਹੋਣਾ ਜ਼ਰੂਰੀ ਹੈ। ਜੇ ਕੋਈ ਬੀਏ ਪਾਸ ਕੀਤੇ ਬਿਨਾਂ ਇਹ ਕਹੇ ਮੈਂ ਐਮਏ ਪਾਸ ਆ, ਤਾਂ ਉਹਨੂੰ ਕੀ ਕਹਾਂਗੇ? ਇਹ ਐਮਏ ਨਹੀਂ, ਐਮਏ ਪਾਸ ਹੈ। ਇਸ ਲਈ ਧਾਰਮਿਕ ਬਣਨ ਲਈ ਪਹਿਲਾ ਜਿਹੜਾ ਸਟੈਪ ਹੈ, ਉਹ ਇਨਸਾਨ ਬਣਨਾ ਹੈ। ਔਰ ਇਨਸਾਨ ਇਹੀ ਸਿਖਾਉਂਦਾ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਇਨਸਾਨ ਤਾਂ ਮੈਂ ਦੱਸਿਆ ਵੀ ਜੋ ਮੁਹੱਬਤ ਦੀ ਗੱਲ ਕਰਦਾ ਹੈ, ਤੋੜਨ ਦੀ ਗੱਲ ਹੀ ਨਹੀਂ ਕਰਦਾ। ਤੇ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਅਸੀਂ ਇੱਕ ਬਾਪ ਦੀ ਔਲਾਦ ਹਾਂ ਤੇ ਇੱਕ ਰੱਬ ਦੇ ਬੰਦੇ ਹਾਂ। ਜਿਵੇਂ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਤੁਹਾਨੂੰ ਨਫ਼ਰਤਾਂ ਨਹੀਂ, ਮੁਹੱਬਤਾਂ ਵੰਡਣ ਦੀ ਲੋੜ ਅੱਜ। ਤੇ ਜਿੱਥੇ ਅਸੀਂ ਪਹੁੰਚੇ ਹਾਂ ਤੇ ਖਵਾਜਾ ਖਿਜ਼ਰ, ਇਹ ਜਿੰਨੇ ਵੀ ਇਹ ਦਰਗਾਹਾਂ ਨੇ, ਇਸੇ ਮਾਨਵਤਾ ਦਾ ਹੀ, ਮੁਹੱਬਤ ਦਾ ਹੀ, ਭਾਈਚਾਰਕ ਸਾਂਝ ਦਾ ਹੀ, ਇਨਸਾਨੀਅਤ ਦਾ ਪੈਗਾਮ ਦਿੰਦੀਆਂ ਨੇ। ਇਸੇ ਕਰਕੇ ਅੱਜ ਅਸੀਂ ਪਹੁੰਚੇ ਹਾਂ ਇੱਥੇ, ਕਿਉਂਕਿ ਉੱਥੇ ਮਾਨਵਤਾ ਦੀ ਗੱਲ ਕੀਤੀ ਹੈ। ਖਵਾਜਾ ਖਿਜ਼ਰ ਦਾ ਜਿਹੜਾ ਛੇਵਾਂ ਪੁਆਇੰਟ ਮੈਂ ਦੱਸਿਆ ਸੀ, ਉਹ ਇਹੀ ਦਾ, ਬਿਨਾਂ ਕਿਸੇ ਭੇਦਭਾਵ ਤੋਂ, ਸੱਚਾ ਮੁਸਲਮਾਨ ਉਹ ਹੈ ਬਿਨਾਂ ਕਿਸੇ ਭੇਦਭਾਵ ਤੋਂ ਹਰ ਇੱਕ ਦਾ ਭਲਾ ਚਾਹੁੰਦਾ ਹੈ, ਭਲਾ ਮੰਗਦਾ ਹੈ ਤੇ ਭਲਾ ਕਰਦਾ ਹੈ।
ਇਹੀ ਸੰਦੇਸ਼ ਆ ਹੁਣ ਮਾਨਵਤਾ ਨੂੰ।
ਮਾਨਵਤਾ ਨੂੰ ਇਹੀ ਸੀ ਵੀ ਬਿਨਾਂ ਕਿਸੇ ਭੇਦਭਾਵ ਤੋਂ ਹਰ ਇੱਕ ਦਾ ਭਲਾ ਚਾਹੋ, ਭਲਾ ਮੰਗੋ ਤੇ ਭਲਾ ਕਰੋ।
ਜੋ ਬਾਬੇ ਨਾਨਕ ਦਾ ਫਲਸਫਾ ਹੈ। ਠੀਕ ਹੈ।